12 ਘੰਟੇ ਪਹਿਲੇ ਇੰਡੀਆ ਤੇ ਪਾਕਿਸਤਾਨ ਦੇ ਵਿਚਾਲੇ ਮੈਚ ਖੇਡਿਆ ਗਿਆ। ਦੁਬਈ 'ਚ ਇਸ ਮੈਚ ਦਾ ਵੱਡੇ ਪੱਧਰ ਤੇ ਵਿਰੋਧ ਹੋਇਆ, ਪਰ ਵਿਰੋਧ ਦੇ ਵਿਚਾਲੇ ਹੀ ਇਸ ਮੈਚ ਨੂੰ ਖੇਡਿਆ ਗਿਆ। ਹਾਲਾਂਕਿ ਭਾਰਤ ਨੇ ਇੱਕ ਸ਼ਾਨਦਾਰ ਜਿੱਤ ਪਾਕਿਸਤਾਨ ਨੂੰ ਹਰਾ ਕੇ ਪ੍ਰਾਪਤ ਜ਼ਰੂਰ ਕੀਤੀ, ਪਰ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਸਵਾਲ ਖੜੇ ਕੀਤੇ ਜਾ ਰਹੇ ਨੇ, ਜੇ ਖੇਡਾਂ ਮੁੜ ਤੋਂ ਸ਼ੁਰੂ ਹੋ ਸਕਦੀਆਂ ਨੇ ਤੇ ਜੋ ਪਾਕਿਸਤਾਨ ਜੱਥਾ ਹੈ ਸਿੱਖ, ਉਹ ਕਿਉਂ ਨਹੀਂ ਜਾ ਸਕਦਾ? ਕਿਉਂਕਿ ਸਿੱਖ ਜੱਥੇ ਦੇ ਪਾਕਿਸਤਾਨ ਜਾਣ ਤੇ ਇਹ ਜੋ ਰੋਕ ਲਗਾਉਣ ਦਾ ਮਾਮਲਾ ਗਰਮਾਂਦਾ ਹੋਇਆ ਵਿਖਾਈ ਦੇ ਰਿਹਾ ਹੈ, ਕਿਉਂਕਿ ਅਕਾਲੀ ਦਲ ਨੇ ਕੇਂਦਰ ਸਰਕਾਰ ਨੂੰ ਅਪੀਲ ਕੀਤੀ ਹੈ ਕਿ guru nanak dev ji ਦੇ ਪ੍ਰਕਾਸ਼ ਪੁਰਬ ਮੌਕੇ ਜੱਥੇ ਨੂੰ ਪਾਕਿਸਤਾਨ ਜਾਣ ਦੀ ਇਜਾਜ਼ਤ ਦਿੱਤੀ ਜਾਏ। ਕੇਂਦਰ ਦੀ ਐਡਵਾਈਜ਼ਰੀ ਦੇ ਨਾਲ ਸੰਗਤਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ। ਜਿਵੇਂ ਖੇਡਾਂ ਮੁੜ ਸ਼ੁਰੂ ਹੋਈਆਂ ਨੇ, kartarpur sahib ਦਾ ਲਾਂਘਾ ਵੀ ਮੁੜ ਤੋਂ ਖੋਲ੍ਹਿਆ ਜਾਏ, ਕਿਉਂਕਿ ਕੇਂਦਰ ਸਰਕਾਰ ਨੇ ਇੱਕ ਲੈਟਰ ਜਾਰੀ ਕੀਤੀ ਹੈ। ਲੈਟਰ ਜਾਰੀ ਕੀਤੀ ਹੈ ਸੂਬਿਆਂ ਦੇ ਚੀਫ ਸੈਕਟਰੀ ਨੂੰ। ਗ੍ਰਹਿ ਮੰਤਰਾਲੇ ਨੇ ਪੰਜਾਬ, ਯੂਪੀ, ਉੱਤਰਾਖੰਡ, ਦਿੱਲੀ ਤੇ ਜੰਮੂ ਕਸ਼ਮੀਰ ਦੇ ਮੁੱਖ ਸਕੱਤਰਾਂ ਨੂੰ ਚਿੱਠੀ ਲਿਖੀ ਹੈ। ਚਿੱਠੀ ਲਿਖ ਕੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਇਸ ਵਾਰ ਪਾਕਿਸਤਾਨ ਜੋ ਸਿੱਖ ਜੱਥੇ ਨੇ ਉਹ ਨਾ ਭੇਜੇ ਜਾਣ। ਚਿੱਠੀ 'ਚ ਸੁਰੱਖਿਆ ਤੇ ਹਾਲਾਤਾਂ ਦਾ ਹਵਾਲਾ ਦਿੱਤਾ ਗਿਆ ਹੈ ਕਿ ਸੁਰੱਖਿਆ ਕਾਰਨਾਂ ਕਰਕੇ ਅਸੀਂ ਸਿੱਖ ਜੱਥਿਆਂ ਨੂੰ ਐਤਕੀ ਪਾਕਿਸਤਾਨ ਨਹੀਂ ਭੇਜਾਂਗੇ। ਨਵੰਬਰ 'ਚ ਦੱਸ ਦਈਏ ਕਿ guru nanak dev ji ਦੇ ਪ੍ਰਕਾਸ਼ ਪੁਰਬ ਤੇ ਜੋ ਜੱਥੇ ਨੇ ਉਹ ਵੱਡੇ ਪੱਧਰ ਤੇ ਜਾਂਦੇ ਨੇ। ਐਸਜੀਪੀਸੀ ਨੂੰ ਐਪਲੀਕੇਸ਼ਨਸ ਆਉਂਦੀਆਂ ਨੇ, ਪਾਸਪੋਰਟ ਜਮ੍ਹਾਂ ਕਰਵਾਏ ਜਾਂਦੇ ਨੇ ਤੇ ਉਸ ਤੋਂ ਬਾਅਦ ਵੀਜ਼ਾਸ ਲੱਗਦੇ ਨੇ ਤੇ ਜੱਥਾ ਪਾਕਿਸਤਾਨ ਦੇ ਲਈ ਰਵਾਨਾ ਹੁੰਦਾ ਹੈ, ਕਿਉਂਕਿ ਵੱਖ-ਵੱਖ ਜਦੋਂ ਧਾਰਮਿਕ ਸਮਾਗਮ ਹੁੰਦੇ ਨੇ, ਇਸੇ ਤਰੀਕੇ ਨਾਲ ਐਸਜੀਪੀਸੀ ਦੇ ਵੱਲੋਂ ਸਿੱਖ ਸ਼ਰਧਾਲੂਆਂ ਦੇ ਜੱਥਿਆਂ ਨੂੰ ਰਵਾਨਾ ਕੀਤਾ ਜਾਂਦਾ ਹੈ ਪਾਕਿਸਤਾਨ। ਪਰ ਵੱਡਾ ਸਵਾਲ, ਬੀਤੇ ਕੱਲ ਕ੍ਰਿਕਟ ਮੈਚ ਨੂੰ ਲੈ ਕੇ ਵੱਡੇ ਪੱਧਰ ਤੇ ਸਵਾਲ ਖੜੇ ਹੋਏ ਸੀ, ਕਿਉਂਕਿ ਜੇ ਇੰਡੀਆ ਤੇ ਪਾਕਿਸਤਾਨ ਦਾ ਮੈਚ ਹੋ ਸਕਦਾ ਹੈ ਤੇ ਖੇਡਾਂ ਸ਼ੁਰੂ ਹੋ ਸਕਦੀਆਂ ਨੇ ਤੇ ਫਿਰ ਸਿੱਖ ਜੱਥਾ ਪਾਕਿਸਤਾਨ ਕਿਉਂ ਨਹੀਂ ਜਾ ਸਕਦਾ? ਇਹ ਸਵਾਲ ਖੜੇ ਕੀਤੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ।
ਗ੍ਰਹਿ ਵਿਭਾਗ ਵੱਲੋਂ ਜਿਹੜੀ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਉੱਤਰੀ ਭਾਰਤ ਦੇ ਵੱਖ-ਵੱਖ ਸੂਬਿਆਂ ਨੂੰ ਕਿ ਸ੍ਰੀ guru nanak dev ji ਮਹਾਰਾਜ ਦੇ ਪ੍ਰਕਾਸ਼ ਪੁਰਬ ਦੇ ਸਮੇਂ nankana sahib ਜਿਹੜਾ ਜਥਾ ਹਰ ਸਾਲ ਜਾਂਦਾ, ਉਹ ਇਸ ਵਾਰ ਨਹੀਂ ਜਾ ਸਕੇਗਾ। ਇਹ ਖਬਰ ਬਹੁਤ ਹੀ ਮੰਦਭਾਗੀ ਹੈ। ਮੈਂ ਭਾਰਤ ਸਰਕਾਰ ਨੂੰ ਵੀ ਬੇਨਤੀ ਕਰਦਾ, ਸੂਬੇ ਦੀ ਸਰਕਾਰ ਨੂੰ ਵੀ ਬੇਨਤੀ ਕਰਦਾ ਕਿ ਹੁਣ ਜਦੋਂ ਦੋਵਾਂ ਦੇਸ਼ਾਂ ਦੇ ਵਿੱਚ ਖੇਡਾਂ ਦੀ ਸ਼ੁਰੂਆਤ ਹੋ ਗਈ ਹੈ ਤੇ ਜਿਹੜੀ ਧਾਰਮਿਕ ਯਾਤਰਾ ਹੈ ਇਹਦਾ ਵੀ ਸ਼ੁਰੂ ਹੋਣਾ ਬਹੁਤ ਮਹੱਤਵਪੂਰਨ ਹੈ। ਗੁਰੂ ਨਾਨਕ ਸਾਹਿਬ ਦਾ ਜਿਹੜਾ ਪ੍ਰਕਾਸ਼ ਪੁਰਬ ਹੈ, ਇਹ ਸਾਰੀ ਨਾਨਕ ਨਾਮ ਲੇਵਾ ਵਾਸਤੇ ਬਹੁਤ ਇੰਪੋਰਟੈਂਟ ਹੈ। ਇਸ ਕਰਕੇ ਸਾਰਿਆਂ ਦੇ ਦਿਲ ਨੂੰ ਸੱਟ ਵੱਜਦੀ ਹੈ ਜਦੋਂ ਇਹ ਸੰਦੇਸ਼ਾ ਆਉਂਦਾ ਕਿ ਇਸ ਵਾਰੀ ਜਥਾ ਨਹੀਂ ਜਾ ਸਕੇਗਾ। ਭਾਰਤ ਸਰਕਾਰ ਨੂੰ ਚਾਹੀਦਾ ਹੈ ਕਿ ਪਾਕਿਸਤਾਨ ਸਰਕਾਰ ਨਾਲ ਟੇਕ ਅਪ ਕਰੇ, ਜਥੇ ਦੀ ਸੇਫਟੀ ਸਿਕਿਉਰਿਟੀ ਉਹਦੇ ਬਾਰੇ ਚ ਡਿਸਕਸ ਕਰੇ ਤੇ ਜਥਾ ਜਿਹੜਾ ਹਰ ਹਾਲਤ ਦੇ ਵਿੱਚ ਉਹ ਜਾਣਾ ਚਾਹੀਦਾ।
ਇਸੇ ਤਰ੍ਹਾਂ ਸ਼੍ਰੀ kartarpur sahib ਦਾ corridor ਜਿਹੜਾ ਬੰਦ ਪਿਆ, ਉਹ ਵੀ ਹੁਣ ਬਿਨਾਂ ਕਿਸੇ ਹੋਰ ਦੇਰੀ ਦੇ ਸ਼ੁਰੂ ਹੋਣਾ ਚਾਹੀਦਾ। ਇਸ ਕਰਕੇ ਸੂਬੇ ਦੀ ਸਰਕਾਰ ਨੂੰ ਵੀ ਚਾਹੀਦਾ ਹੈ ਕਿ ਦੇਸ਼ ਦੀ ਸਰਕਾਰ ਤੇ ਦਬਾਅ ਪਾਵੇ ਔਰ ਕੇਂਦਰ ਸਰਕਾਰ ਨੂੰ ਵੀ ਜਿਹੜੀ ਸਿੱਖ ਕੌਮ ਦੀਆਂ ਭਾਵਨਾਵਾਂ ਨੂੰ ਦੇਖਦੇ ਹੋਇਆਂ ਤੁਰੰਤ ਇਸ ਜਥੇ ਨੂੰ ਭੇਜਣ ਵਾਸਤੇ ਜੋ ਵੀ ਪ੍ਰਬੰਧ ਕਰਨੇ ਪੈਣ, ਜੋ ਵੀ ਗੱਲਬਾਤ ਕਰਨੀ ਪਵੇ, ਪਾਕਿਸਤਾਨ ਸਰਕਾਰ ਨਾਲ ਕਰਕੇ ਗੱਲ ਖਤਮ ਕਰਨੀ ਚਾਹੀਦੀ।
ਤੇ ਮੇਰੇ ਨਾਲ ਮੇਰੇ ਸਹਿਯੋਗੀ ਨਪਿੰਦਰ ਬਰਾੜ ਲਾਈਵ ਜੁੜੇ ਹੋਏ ਨੇ। ਨਪਿੰਦਰ, ਕੇਂਦਰ ਸਰਕਾਰ ਨੇ ਚਿੱਠੀ ਲਿਖੀ ਹੈ, ਸੁਰੱਖਿਆ ਕਾਰਨਾਂ ਦਾ ਹਵਾਲਾ ਦਿੱਤਾ ਹੈ ਤੇ ਕਿਹਾ ਹੈ ਕਿ ਇਸ ਵਾਰ ਜੱਥਾ ਪਾਕਿਸਤਾਨ ਨਹੀਂ ਜਾਏਗਾ। ਪਰ ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਵੱਡੇ ਪੱਧਰ ਤੇ ਸਵਾਲ ਖੜੇ ਕਰ ਰਹੀ ਹੈ, ਜੇ ਮੈਚ ਸ਼ੁਰੂ ਹੋ ਸਕਦੇ ਨੇ ਮੁੜ ਤੋਂ ਤੇ ਜੱਥਾ ਪਾਕਿਸਤਾਨ ਰਵਾਨਾ ਕਿਉਂ ਨਹੀਂ ਹੋ ਸਕਦਾ?
ਦੇਖੋ ਬਿਲਕੁਲ, ਕਿਉਂਕਿ ਹਮੇਸ਼ਾ ਤੋਂ ਜਥਾ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ ਪਾਕਿਸਤਾਨ ਜਾਂਦਾ ਹੈ ਜਾਂ ਹੋਰ ਧਾਰਮਿਕ ਸਮਾਗਮਾਂ ਮੌਕੇ ਪਾਕਿਸਤਾਨ ਜਾਂਦੇ ਨੇ ਸਿੱਖ ਸ਼ਰਧਾਲੂ, ਇਹ ਹਮੇਸ਼ਾ ਤੋਂ। ਇਸ ਤੋਂ ਪਹਿਲਾਂ ਅਨੇਕਾਂ ਕਈ ਵਾਰ ਜਿਹੜੀਆਂ ਜੰਗਾਂ ਵੀ ਹੋਈਆਂ ਭਾਰਤ ਪਾਕਿਸਤਾਨ ਦੇ ਦਰਮਿਆਨ, ਪਰ ਜਥੇ ਜਿਹੜੇ ਨੇ ਬੇਸ਼ੱਕ ਇੱਕ ਵਾਰ ਰੋਕੇ ਗਏ, ਪਰ ਜਲਦੀ ਇਹਨਾਂ ਦੀ ਸ਼ੁਰੂਆਤ ਕਰ ਦਿੱਤੀ ਗਈ। ਹੁਣ ਦੇਖੋ, ਪਹਿਲਾਂ ਫਿਲਮਾਂ ਬੈਨ ਹੋਈਆਂ ਸੀ, ਪੰਜਾਬੀ ਫਿਲਮਾਂ ਨੂੰ ਲੈ ਕੇ ਸਾਫ਼ ਤੌਰ ਤੇ ਇਤਰਾਜ਼ ਹੋਇਆ ਕਿਉਂਕਿ ਉਹਦੇ 'ਚ ਪਾਕਿਸਤਾਨੀ ਜਿਹੜੇ ਆ ਅਦਾਕਾਰ ਸੀ। ਪਰ ਜਦੋਂ ਹੁਣ ਕ੍ਰਿਕਟ ਮੈਚ ਖੇਡਿਆ ਗਿਆ ਦੋਨਾਂ ਦੇਸ਼ਾਂ ਦੇ ਵਿੱਚ, ਬੇਸ਼ੱਕ ਇਹ ਦਾਅਵਾ ਕੀਤਾ ਗਿਆ ਕਿ ਹੱਥ ਨਹੀਂ ਮਿਲਾਏ, ਆਪਸ ਦੇ ਵਿੱਚ ਗੱਲਬਾਤ ਨਹੀਂ ਹੋਈ, ਉਹਨੂੰ ਲੈ ਕੇ ਬੇਸ਼ੱਕ ਇੱਕ ਇਹ ਦਾਅਵਾ ਕਿ ਦੇਖੋ ਪਾਕਿਸਤਾਨ ਦੇ ਨਾਲ ਹੱਥ ਨਹੀਂ ਮਿਲਾਇਆ ਗਿਆ, ਖੇਡ ਖੇਡਣਾ ਮਜਬੂਰੀ ਸੀ, ਪਰ ਦੇਖੋ ਸਿੱਧੇ ਤੌਰ ਤੇ ਇਸ ਨੂੰ ਲੈ ਕੇ ਵੱਡਾ ਇਤਰਾਜ਼ ਉੱਠਿਆ। ਸਾਫ਼ ਤੌਰ ਤੇ ਕਿਹਾ ਜਾ ਰਿਹਾ ਹੈ ਕਿ ਕ੍ਰਿਕਟ ਜੇ ਖੇਡੀ ਜਾ ਸਕਦੀ ਹੈ, ਜੇ ਕ੍ਰਿਕਟ ਖੇਡੀ ਜਾ ਸਕਦੀ ਹੈ, ਖੇਡ ਖੇਡੀ ਜਾ ਸਕਦੀ ਹੈ, ਤਾਂ ਪਹਿਲਾਂ ਤਾਂ ਪੰਜਾਬੀ ਫਿਲਮਾਂ ਤੇ ਬੈਨ, ਔਰ ਹੁਣ ਜਿਹੜੇ ਸ੍ਰੀ guru nanak dev ji ਪ੍ਰਕਾਸ਼ ਪੁਰਬ ਤੇ ਪਾਕਿਸਤਾਨ ਜਥਾ ਜਾਣਾ ਸੀ ਉਸ ਨੂੰ ਕਿਉਂ ਰੋਕਿਆ ਗਿਆ? ਸਾਫ਼ ਤੌਰ ਤੇ ਉਸ ਦੀ ਹਦਾਇਤ ਕਿਉਂ ਹੋਈ? ਕਿਉਂਕਿ ਐਸਜੀਪੀਸੀ ਪਹਿਲਾਂ ਹੀ ਮੰਗ ਕਰ ਚੁੱਕੀ ਹੈ, ਹੋਰ ਧਾਰਮਿਕ ਜਥੇਬੰਦੀਆਂ ਮੰਗ ਕਰ ਚੁੱਕੀਆਂ ਨੇ, ਸ਼੍ਰੋਮਣੀ ਅਕਾਲੀ ਦਲ ਮੰਗ ਕਰ ਚੁੱਕਿਆ ਹੈ, ਚਾਹੇ ਉਹ ਅਕਾਲੀ ਦਲ ਦਾ ਦੇ ਦੋ ਧੜੇ ਨੇ, ਹੁਣ ਦੋਨੇ ਧੜੇ ਮੰਗ ਕਰ ਚੁੱਕੇ ਨੇ। ਮੰਗ ਤਾਂ ਇਹ ਹੋ ਰਹੀ ਸੀ ਕਿ ਸ਼੍ਰੀ kartarpur sahib ਦਾ corridor ਆ ਜਿਹੜਾ ਉਹ ਖੋਲ੍ਹਿਆ ਜਾਵੇ, ਪਰ ਜਦੋਂ ਨਵੀਂ ਖਬਰ ਆਉਂਦੀ ਹੈ ਕਿ kartarpur sahib corridor ਖੋਲ੍ਹਣਾ ਤਾਂ ਹਜੇ ਉਹਦੇ ਤੇ ਤਾਂ ਵਿਚਾਰ ਵੀ ਨਹੀਂ, ਪਰ ਜਿਹੜਾ ਜਥਾ ਪਾਕਿਸਤਾਨ ਜਾਣਾ ਸੀ ਉਹਦੇ ਤੇ ਵੀ ਰੋਕ ਲੱਗ ਗਈ ਆ, ਉਹ ਵੀ ਜਥਾ ਪਾਕਿਸਤਾਨ ਨਹੀਂ ਜਾਏਗਾ। ਤੇ ਸਿੱਧੇ ਤੌਰ ਤੇ ਕਈ ਤਰ੍ਹਾਂ ਦੇ ਜਿਹੜੇ ਸਵਾਲ ਉੱਠ ਰਹੇ ਨੇ ਔਰ ਸਾਫ਼ ਤੌਰ ਤੇ ਕੇਂਦਰ ਸਰਕਾਰ ਨੂੰ ਅਪੀਲ ਕੀਤੀ ਜਾ ਰਹੀ ਹੈ। ਅਕਾਲੀ ਦਲ ਦੇ ਦੋਵੇਂ ਧੜੇ, ਦਲਜੀਤ ਚੀਮਾ ਹੋਰਾਂ ਨੂੰ ਅਸੀਂ ਸੁਣ ਰਹੇ ਸੀ, ਜਿਹੜੇ ਗਿਆਨੀ ਹਰਪ੍ਰੀਤ ਸਿੰਘ ਦੂਜੇ ਧੜੇ ਦੇ ਅਕਾਲੀ ਦਲ ਦੇ ਪ੍ਰਧਾਨ ਨੇ, ਉਹ ਵੀ ਉਹਨਾਂ ਦਾ ਵੀ ਬਿਆਨ ਆਇਆ ਹੈ ਕਿ ਜੇ ਜੰਗਾਂ ਵੇਲੇ ਜਦੋਂ ਹੈਗੇ ਜਥੇ ਨਹੀਂ ਰੋਕੇ ਗਏ ਤਾਂ ਹੁਣ ਜਥਾ ਜਿਹੜਾ ਹੈਗਾ ਕਿਉਂ ਰੋਕਿਆ ਗਿਆ? ਇਸ ਕਰਕੇ ਇਤਰਾਜ਼ ਤਾਂ ਜਤਾਇਆ ਜਾ ਰਿਹਾ, ਪਰ ਹੁਣ ਕੇਂਦਰ ਤੱਕ ਗਏ ਇਹਨਾਂ ਇਤਰਾਜ਼ਾਂ ਤੋਂ ਬਾਅਦ ਲੋਕਾਂ ਦੀਆਂ ਭਾਵਨਾਵਾਂ ਨੂੰ ਦੇਖਦਿਆਂ, ਨਾਨਕ ਨਾਮ ਲੇਵਾ ਸੰਗਤ ਦੀਆਂ ਭਾਵਨਾਵਾਂ ਨੂੰ ਦੇਖਦਿਆਂ, ਕੀ ਭਾਰਤ ਸਰਕਾਰ, ਕੇਂਦਰ ਸਰਕਾਰ ਆਪਣਾ ਉਹ ਫੈਸਲਾ ਬਦਲਦੀ ਹੈ? ਕੀ ਇਸ ਤੇ ਮੁੜ ਵਿਚਾਰ ਕੀਤਾ ਜਾਵੇਗਾ? ਕਿਉਂਕਿ ਇਹ ਦਾਅਵਾ ਕੀਤਾ ਜਾਂਦਾ ਹੈ ਕਿ ਕੇਂਦਰ ਦੇ ਲਈ ਜਾਂ ਬੀਜੇਪੀ ਦੇ ਲਈ ਪੰਜਾਬ ਇਸ ਵੇਲੇ ਬੜਾ ਇੰਪੋਰਟੈਂਟ ਹੈ, ਬੜਾ ਮਹੱਤਵਪੂਰਨ ਹੈ। ਪਰ ਕੀ ਅਗਰ ਮਹੱਤਵਪੂਰਨ ਹੈ, ਜੇ ਪੰਜਾਬ ਤੇ ਫੋਕਸ ਉਹਨਾਂ ਦਾ ਇਸ ਵੇਲੇ ਜ਼ਿਆਦਾ ਹੈ, ਤਾਂ ਕੀ ਉਹ ਇਸ ਫੈਸਲੇ ਨੂੰ ਲੈਂਦੇ ਨੇ? ਕਿਉਂਕਿ ਐਸਾ ਨਹੀਂ ਕਿ ਇਕੱਲੇ ਸਿੱਖ ਸ਼ਰਧਾਲੂ ਨੇ, ਜਿਹੜੇ ਵੀ ਧਰਮ ਨਾਲ ਜੁੜੇ ਹੋਣ, guru nanak dev ji ਨੂੰ ਲੈ ਕੇ ਨਾਨਕ ਨਾਮ ਲੇਵਾ ਸੰਗਤ ਆ ਜਿਹੜੀ, ਉਹ ਜਾਤ ਪਾਤ ਧਰਮ ਤੋਂ ਉੱਪਰ ਉੱਠ ਕੇ ਦੇਖਿਆ ਜਾਂਦਾ। ਨਾਨਕ ਨਾਮ ਲੇਵਾ ਸੰਗਤ ਕਿਹਾ ਜਾਂਦਾ ਹੈ ਕਿਉਂਕਿ ਉਹਨਾਂ ਨੂੰ ਹਿੰਦੂ ਵੀ ਓਨਾ ਮੰਨਦੇ ਨੇ, ਸਿੱਖ ਵੀ ਓਨਾ ਮੰਨਦੇ ਨੇ, ਮੁਸਲਿਮ ਧਰਮ ਦੇ ਵਿੱਚ ਵੀ ਉਹਨਾਂ ਦਾ ਓਨਾ ਸਤਿਕਾਰ ਹੈ, ਚਾਹੇ ਬੋਧੀ ਧਰਮ ਹੋਵੇ, ਸਾਰੇ ਧਰਮਾਂ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਦਾ ਬਹੁਤ ਸਤਿਕਾਰ ਹੈ। ਹਾਲਾਂਕਿ ਸਾਰੇ ਸਿੱਖ ਗੁਰੂਆਂ ਦਾ ਸਤਿਕਾਰ ਹੈ, ਪਰ ਦੇਖੋ ਇਸ ਫੈਸਲੇ ਤੋਂ ਬਾਅਦ ਕਿਤੇ ਨਾ ਕਿਤੇ ਭਾਵਨਾ ਨੂੰ ਠੇਸ ਪਹੁੰਚੀ ਹੈ।
ਜੀ ਨਪਿੰਦਰ।
ਹੁਣ ਕੇਂਦਰ ਤੇ ਨਜ਼ਰ ਹੈ ਕਿ ਕੀ ਇਹ ਫੈਸਲਾ ਬਦਲਣ ਤੇ ਵਿਚਾਰ ਹੁੰਦਾ।
ਜੀ ਨਪਿੰਦਰ, ਤੇ ਕੇਂਦਰ ਤੇ ਨਜ਼ਰ ਹੈ ਕਿ ਕੀ ਕੁਝ ਅਗਲਾ ਸਟੈਪ ਉਹਨਾਂ ਦੇ ਵੱਲੋਂ ਲਿਆ ਜਾਂਦਾ ਹੈ। ਸਾਡੇ ਨਾਲ rp singh BJP ਆਗੂ ਜੁੜੇ ਨੇ, ਬਹੁਤ ਬਹੁਤ ਸਵਾਗਤ ਹੈ। ਸਾਡੇ ਨਾਲ ਐਸਜੀਪੀਸੀ ਮੈਂਬਰ gurcharan grewal ਵੀ ਜੁੜੇ ਹੋਏ ਨੇ। ਸਰ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ। rp singh ਜੀ, ਮੇਰਾ ਸਵਾਲ ਪਹਿਲਾਂ ਤੁਹਾਡੇ ਤੋਂ, ਕੇਂਦਰ ਸਰਕਾਰ ਨੇ ਇੱਕ ਚਿੱਠੀ ਲਿਖੀ ਹੈ, ਚਿੱਠੀ ਲਿਖ ਕੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਇਸ ਵਾਰ guru nanak dev ji ਦਾ ਜੋ ਪ੍ਰਕਾਸ਼ ਪੁਰਬ ਹੈ ਉਸ ਦੌਰਾਨ ਸਿੱਖ ਜੱਥਾ ਪਾਕਿਸਤਾਨ ਨਹੀਂ ਜਾਏਗਾ, ਸਿਕਿਉਰਿਟੀ ਰੀਜ਼ਨਸ ਦਾ ਹਵਾਲਾ ਦਿੱਤਾ ਹੈ। ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਵੀ ਇਸ ਫੈਸਲੇ ਤੇ ਸਵਾਲ ਖੜਾ ਕਰ ਰਹੀ ਹੈ।
ਨਹੀਂ, ਸ਼੍ਰੋਮਣੀ ਅਕਾਲੀ ਦਲ ਨੂੰ ਸਿਆਸਤ ਦਾ ਸਵਾਲ ਖੜਾ ਕਰਨ ਦਾ ਹੱਕ ਹੈਗਾ, ਪਰੰਤੂ ਜਿਹੜਾ ਜ਼ਮੀਨੀ ਹਕੀਕਤ ਹੈ ਕਿ ਕੱਲ੍ਹ ਕੋਈ ਜੱਥੇ ਜਾਏ ਇੱਥੋਂ, ਉਹਨਾਂ ਦੀ ਕੋਈ ਜਾਨ ਮਾਲ ਦੀ ਰੱਖਿਆ ਵੀ ਸਰਕਾਰ ਦੀ ਚਿੰਤਾ ਹੈ। ਫਿਰ ਬਾਅਦ ਕੁਛ ਹੋ ਜਾਏ ਜਾਂ ਕੁਛ ਨਿੱਕੀ ਘਟਨਾ ਘਟ ਜਾਏ, ਫਿਰ ਵੀ ਉਹਦੀ ਜ਼ਿੰਮੇਵਾਰੀ ਸਰਕਾਰ ਦੀ ਹੋਏਗੀ। ਤੇ ਇਸ ਕਰਕੇ ਸਿਕਿਉਰਿਟੀ ਕੰਸਰਨਸ ਹੈਗੇ ਨੇ, ਪਾਕਿਸਤਾਨ ਦੇ ਨਾਲ ਸਿਕਿਉਰਿਟੀ ਕੰਸਰਨਸ ਹੈਗੇ ਨੇ, ਔਰ ਇਸ ਕਰਕੇ ਇੱਥੇ ਜਦ ਵੀ ਕੋਈ ਜਥੇਬੰਦੀ ਨੂੰ ਭੇਜਣ ਦੀ ਗੱਲ ਹੁੰਦੀ ਹੈ ਤੇ ਅਸੈਸਮੈਂਟ ਕੀਤਾ ਜਾਂਦਾ ਕਿ ਭੇਜਿਆ ਜਾਏ ਨਾ ਭੇਜਿਆ ਜਾਏ, ਸਿਕਿਉਰਿਟੀ ਰੀਜ਼ਨਸ ਨੂੰ ਦੇਖਦੇ ਹੋਏ।
ਸਰ, ਅਕਾਲੀ ਦਲ ਦੇ ਆਗੂ ਦਲਜੀਤ ਚੀਮਾ ਕਹਿ ਰਹੇ ਨੇ ਕਿ ਜੋ ਭਾਰਤ ਸਰਕਾਰ ਹੈ ਪਾਕਿਸਤਾਨ ਦੀ ਗਵਰਨਮੈਂਟ ਨਾਲ ਗੱਲਬਾਤ ਕਰੇ, ਜੋ ਜੱਥੇ ਰਵਾਨਾ ਹੋਣਗੇ ਉਹਨਾਂ ਦੀ ਸਿਕਿਉਰਿਟੀ ਨੂੰ ਜੋ ਹੈ ਉਹ ਮੁਹੱਈਆ ਕਰਵਾਈ ਜਾਏ, ਉਸ ਨੂੰ ਪੁਖਤਾ ਕੀਤਾ ਜਾਏ, ਤੇ ਨਹੀਂ ਤੇ ਇਸ ਫੈਸਲੇ ਨਾਲ ਉਹਨਾਂ ਦੇ ਸਿੱਖਾਂ ਨੂੰ ਕਾਫੀ ਠੇਸ ਪਹੁੰਚੇਗੀ।
ਉੱਥੇ ਦੇ ਆਪਣੇ ਜਿਹੜੇ ਹੁਕਮਰਾਨ ਨੇ ਉਹਨਾਂ ਦੀ ਆਪਣੀ ਸਿਕਿਉਰਿਟੀ ਦੀ ਦਿੱਕਤ ਹੈ ਇਸ ਵੇਲੇ, ਜੋ ਉੱਥੇ ਹਾਲਾਤ ਬਣੇ ਹੋਏ ਨੇ ਪਾਕਿਸਤਾਨ ਦੇ ਵਿੱਚ। ਉੱਥੇ ਜਿਹੜੇ ਲੋਕੀ ਹੈਗੇ ਨੇ ਉਹਨਾਂ ਦੀ ਸਿਕਿਉਰਿਟੀ ਦੇ, ਉਹਨਾਂ ਦਾ ਆਪਣਾ ਸਿਕਿਉਰਿਟੀ ਦਾ ਕੰਸਰਨ ਹੈਗਾ। ਇਸ ਕਰਕੇ ਭਾਰਤ ਸਰਕਾਰ ਦੀ ਚਿੰਤਾ ਕਿ ਭਾਰਤ ਦਾ ਕੋਈ ਵੀ ਨਾਗਰਿਕ ਹੋਏ, ਉਹ ਗੁਰੂ ਘਰ ਦਾ ਸ਼ਰਧਾਲੂ ਹੋਏ ਜਾਂ ਕੋਈ ਹੋਰ ਹੋਏ, ਜਿਹੜੇ ਵੀ ਜਾਣਾ ਉੱਥੇ, ਉਹਦੀ ਜਾਨ ਮਾਲ ਦੀ ਰੱਖਿਆ ਕਰਨਾ ਭਾਰਤ ਸਰਕਾਰ ਦੀ ਜ਼ਿੰਮੇਵਾਰੀ ਹੈ। ਕੋਈ ਕੱਲ੍ਹ ਕੁਛ ਉੱਨੀ ਇੱਕੀ ਹੋਵੇ, ਫਿਰ ਵੀ ਭਾਰਤ ਸਰਕਾਰ ਦੀ ਉੱਤੇ ਗੱਲ ਆਏਗੀ। ਇਸ ਕਰਕੇ ਸਿਕਿਉਰਿਟੀ ਕਰਕੇ ਹੀ ਰੋਕਿਆ ਗਿਆ, ਨਸ਼ਾ ਤਾਂ ਕੋਈ ਗੱਲ ਹੈ ਨਹੀਂ, ਕੋਈ ਕਾਰਨ ਨਹੀਂ।
ਜੀ, ਤੇ rp singh ਜੀ, ਤੁਸੀਂ ਸਾਡੇ ਨਾਲ ਜੁੜੋ, ਸਾਡੇ ਨਾਲ ਗੁਰਚਰਨ ਸਿੰਘ ਗਰੇਵਾਲ ਵੀ ਜੁੜੇ ਨੇ। ਗਰੇਵਾਲ ਜੀ, ਤੁਸੀਂ ਕੇਂਦਰ ਦੇ ਇਸ ਫੈਸਲੇ ਨੂੰ ਕਿਵੇਂ ਵੇਖਦੇ ਹੋ?
ਦੇਖੋ ਜੀ, ਕੇਂਦਰ ਦੇ ਫੈਸਲੇ ਨੂੰ ਦੇ ਬਾਰੇ ਦੇ ਵਿੱਚ ਜਿਹੜਾ ਸਿੱਖ ਆਵਾਮ ਜਾਣਾ ਚਾਹੁੰਦਾ ਸੀ, ਉਹ ਨਹੀਂ ਚਾਹੁੰਦਾ ਕਿ ਦੇਸ਼ਾਂ ਦੀ ਸਰਹੱਦ ਦੇ ਉੱਤੇ ਤਣਾਅ ਬਣੇ ਜਾਂ ਸਾਡਾ ਆਪਸੀ ਕੋਈ ਟਕਰਾਅ ਬਣੇ। ਉਹ ਚਾਹੁੰਦਾ ਕਿ ਸ਼ਾਂਤੀ ਹੋਵੇ, ਆਪਸੀ ਭਾਈਚਾਰਾ ਵਧੇ, ਤੇ ਉੱਥੇ ਜਾਣਾ ਉਹਨਾਂ ਦੇ ਮਨ ਦੀ ਇੱਕ ਜਿਵੇਂ ਕਹਿੰਦੇ ਨਾ ਵੀ ਇੱਕ ਚਾਹਨਾ ਹੁੰਦੀ ਹੈ। ਅਸੀਂ ਦੋ ਵਕਤ ਅਰਦਾਸ ਕਰਦੇ ਹਾਂ ਵਿਛੜੇ ਗੁਰਧਾਮਾਂ ਲਈ। ਉਹ ਮੈਂ ਇਸ ਗੱਲ ਨੂੰ ਬਾਰ-ਬਾਰ ਨਹੀਂ ਦੁਹਰਾਉਂਦਾ ਕਿ ਸਿੱਖਾਂ ਦੀ ਭਾਵਨਾ ਕੀ ਆ, ਉਹ ਧਾਮੀ ਸਾਹਿਬ ਨੇ ਆਪਣਾ ਵਰਸ਼ਨ ਜਿਹੜਾ ਦੇਤਾ। ਮੈਂ ਇੱਥੇ ਕਿਉਂਕਿ rp singh ਹੋਰੀ ਬੜੇ ਇੱਕ ਜ਼ਿੰਮੇਵਾਰ ਇੱਕ ਸਿੱਖ ਆਗੂ ਨੇ ਬੀਜੇਪੀ ਦੇ, ਬਹੁਤ ਵਾਰ ਇਹ ਚੰਗੇ ਚੰਗੇ ਵਿਚਾਰ ਵੀ ਜਿਹੜੇ ਆ ਪਾਰਟੀ ਦੀ ਲਾਈਨ ਤੋਂ ਹਟ ਕੇ ਵੀ ਕਰਦੇ ਆ। ਉਹ ਮੈਂ ਇਹ ਵੱਖਰੀ ਗੱਲ ਕਰਨੀ ਚਾਹੁੰਦਾ ਕਿ ਜਿਹੜੀਆਂ ਅਸੀਂ ਗੱਲਾਂ ਕਰਦੇ ਆ ਕਿ ਸਰਹੱਦ ਆ ਸਾਡੀ, ਸਾਡਾ ਗੁਆਂਢੀ ਦੇਸ਼ ਆ, ਜੋ ਵੀ ਕੁਝ ਵਾਪਰਿਆ ਮਾੜਾ ਹੋਇਆ, ਚੰਗਾ ਨਹੀਂ ਹੋਇਆ, ਇਸ ਤਰ੍ਹਾਂ ਦਾ ਬਹੁਤ ਵਾਰੀ ਵਾਪਰਿਆ। ਉਸ ਤੋਂ ਬਾਅਦ ਅਮਨ ਦੀ ਗੱਲ ਵੀ ਹੋਈ ਆ। ਦੇਖੋ, ਜਿਹੜੇ ਸ਼ਰਾਰਤੀ ਸਿਸਟਮ ਨੇ, ਸ਼ਰਾਰਤੀ ਲੋਕ ਨੇ ਜਿਹੜੇ ਦੇਸ਼ ਨੂੰ ਉੱਚਾ ਜਿਹੜਾ ਜਾਣ ਤੋਂ ਨਹੀਂ ਦੇਖਣਾ ਚਾਹੁੰਦੇ, ਉਹ ਸ਼ਰਾਰਤਾਂ ਇਸ ਤਰ੍ਹਾਂ ਦੀਆਂ ਕਰਵਾਉਣਗੇ, ਪਰ ਅਸੀਂ ਇਸ ਤੋਂ ਬਚਾ ਕੇ ਆਪਣੇ ਆਪ ਨੂੰ ਚੱਲਣਾ। ਸੋ ਮੈਨੂੰ ਲੱਗਦਾ ਕਿ ਜਦੋਂ ਦੋਵੇਂ ਦੇਸ਼ਾਂ ਦੇ ਤਣਾਅ ਨੂੰ ਘਟਾਉਣ ਦੀ ਗੱਲ ਆਊਗੀ ਤੇ ਮੈਨੂੰ ਲੱਗਦਾ ਵੀ ਜਿਹੜਾ ਜਥਾ ਸਾਡਾ, ਜਿਹੜਾ ਗੁਰੂ ਸਾਹਿਬ ਦੇ ਇੱਕ ਧਾਰਮਿਕ ਆਸਥਾ ਨਾਲ ਜਾਂਦਾ ਜਥਾ, ਉਸ ਨੇ ਉਹ ਤੁਹਾਡਾ ਰਾਹ ਪੱਧਰਾ ਕਰੇਗਾ, ਆਪਸੀ ਅਮਨ ਦੀ ਗੱਲ ਕਰੇਗਾ। ਕਿਉਂਕਿ ਇਹ ਪਾਲਿਸੀਆਂ ਜਿਹੜੀਆਂ ਸਰਕਾਰਾਂ ਦੀਆਂ ਨੇ, ਆਵਾਮ ਜਿਹੜਾ ਵਾ ਉਹ ਭੜਕਾਇਆ ਜਾਂਦਾ, ਪਰ ਆਵਾਮ ਨਹੀਂ ਚਾਹੁੰਦਾਗਾ ਕਿ ਇਸ ਤਰ੍ਹਾਂ ਦੀ ਸਰਹੱਦ ਦੇ ਉੱਤੇ ਤਣਾਅ ਬਣੇ, ਇੱਕ ਦੂਜੇ ਨਾਲ ਕੋਈ ਅਸੀਂ ਮਾਰੋ ਮਾਰੀ ਕਰੀਏ, ਕਿਉਂਕਿ ਭੁਗਤਦਾ ਤਾਂ ਆਵਾਮ ਹੈ। ਤੁਸੀਂ ਦੇਖੋ ਕਿ ਫਲਸਤੀਨ ਵਰਗੇ ਦੇਸ਼ ਹੈ ਜਾਂ ਹੋਰ ਆ ਜਿੰਨੇ ਜਿੱਥੇ ਲੜਾਈਆਂ ਚੱਲ ਰਹੀਆਂ, ਲੋਕ ਵਿਚਾਰੇ ਮਤਲਬ ਖਾਣੇ ਤੋਂ ਬੇਅਵਸਰ ਹੋਏ ਪਏ ਨੇ। ਸੋ ਇਸ ਗੱਲ ਲਈ ਸਰਕਾਰਾਂ ਜਦੋਂ ਹਾਲਾਤ ਮਾੜੇ ਹੁੰਦੇ ਆ ਤੇ ਉਹਨੂੰ ਸੁਧਾਰਨ ਵਾਸਤੇ ਐਫਰਟਸ ਕਰਦੀਆਂ। ਜਿਵੇਂ ਹੁਣ ਕੱਲ ਇੱਕ ਮੈਚ ਕਰਾਇਆ ਗਿਆ, ਬਹੁਤ ਵਰਸ਼ਨ ਸੀ ਕਿ ਮੈਚ ਨਾ ਕਰਾਇਆ ਜਾਵੇ। ਭਾਵੇਂ ਮੈਂ ਇਸ ਗੱਲ ਨਾਲ ਸਹਿਮਤ ਹਾਂ ਕਿ ਜਿਹੜੀ ਖੇਡ ਆ ਉਹਨੂੰ ਸਾਡੀ ਨਫ਼ਰਤੀ ਜਿਹੜੀ ਦਲਦਲ ਚੋਂ ਬਾਹਰ ਰੱਖਣਾ ਚਾਹੀਦਾ, ਉਹ ਵੀ ਇੱਕ ਸਾਡੇ ਲਈ ਇੱਕ ਚੰਗੀ ਗੱਲ ਹੋ ਸਕਦੀ ਆ। ਤੇ ਉਹ ਜਿਹੜਾ ਜਥਾ ਵਾ, ਕਿਉਂਕਿ ਜਥਾ ਜਦੋਂ ਜਾਂਦਾ ਵਾ ਤੇ ਉੱਥੇ ਮੁਸਲਮਾਨ ਜਿਹੜੇ ਆ ਪਾਕਿਸਤਾਨ ਦੇ ਜਾਂ ਪੰਜਾਬ ਦੇ ਲੋਕ ਆ ਜਿਹੜੇ, ਉਹ ਆਸਥਾ ਰੱਖਦੇ ਆ guru nanak dev ji, ਉੱਥੇ ਉਹਨਾਂ ਦਾ ਮਿਲਣ ਹੁੰਦਾ ਤੇ ਉੱਥੇ ਗੱਲ ਹੁੰਦੀ ਆ, ਅਮਨ ਦੀ ਗੱਲ ਹੁੰਦੀ ਆ। ਸੋ ਇਹ ਸਾਡੇ ਲਈ ਚਲੋ ਇੱਕ ਸੰਗਤਾਂ ਦੇ ਮਨ ਦੇ ਵਿੱਚ ਇੱਕ ਜਿਵੇਂ ਕਹਿੰਦੇ ਨੇ ਅਫਸੋਸ ਤਾਂ ਹੈ ਹੀ ਆ, ਪਰ ਇਹ ਸਾਡੇ ਲਈ ਇੱਕ ਵੱਖਰਾ ਰਾਹ ਬਣਾਏਗਾ, ਜਿਸ ਗੱਲ ਨੂੰ ਸੋਚਣ ਲਈ ਅਸੀਂ rp singh ਜੀ ਨੂੰ ਕਹਿੰਦੇ ਆ ਕਿ ਆਪਣੀ ਸਰਕਾਰ ਨਾਲ ਗੱਲ ਕਰੋ ਕਿ ਇਹ ਇੱਕ ਅਮਨ ਦੇ ਰਾਹ ਨੂੰ ਜਿਵੇਂ ਕਹਿੰਦੇ ਹੁੰਦੇ ਆ ਮਜ਼ਬੂਤ ਕਰੇਗਾ, ਪੱਧਰਾ ਕਰੇਗਾ। ਇਹ ਗੱਲ ਜਿਹੜੀ ਆ ਸਾਨੂੰ ਵਿਚਾਰਨੀ ਚਾਹੀਦੀ ਹੈ, ਕਿਉਂਕਿ ਹਮੇਸ਼ਾ ਅਸੀਂ ਤਣਾਅ ਜਾਂ ਜੰਗ ਨਹੀਂ
ਜੀ। ਗਰੇਵਾਲ ਜੀ, ਚਲੋ ਜਵਾਬ ਲੈਂਦੇ ਹਾਂ। rp singh ਜੀ, ਕੀ ਇਸ ਫੈਸਲੇ ਤੇ ਮੁੜ ਤੋਂ ਵਿਚਾਰ ਕੀਤਾ ਜਾ ਸਕਦਾ ਹੈ? ਤੁਸੀਂ ਆਪਣੇ ਪੱਧਰ ਤੇ ਅਪਰੋਚ ਕਰੋਗੇ ਦੁਬਾਰਾ ਤੋਂ?
ਵਿਚਾਰ ਤੇ ਕਦੇ ਵੀ ਕੀਤਾ ਜਾ ਸਕਦਾ ਹੈ, ਪਰ ਗੱਲ ਸਾਡੇ ਜਥੇਬੰਦੀ ਦੀ ਨਹੀਂ ਜੀ। ਸਾਡੇ ਜਿਹੜੇ ਜਾਣਗੇ ਉਹ ਤੇ ਠੀਕ ਹੀ ਮਨਸ਼ਾ ਨਾਲ ਜਾਣਗੇ। ਸਾਡੇ ਇੱਥੋਂ ਜਿਹੜੇ ਜਾਣਗੇ, ਜਿਹੜੇ ਵੀ ਸ਼ਰਧਾਲੂ ਜਾਣਗੇ ਜਾਂ ਜਿਹੜੇ ਸਾਡੇ ਆਗੂ ਜਾਣਗੇ, ਉਹ ਤੇ ਠੀਕ ਅੱਛੀ ਮਨਸ਼ਾ ਨਾਲ ਜਾਣਗੇ। ਅੱਗਿਓਂ ਸ਼ਰਾਰਤ ਨਾਲ ਇਹਦੀ ਚਿੰਤਾ ਕਿੱਦਾਂ ਕੀਤੀ ਜਾ ਸਕਦੀ ਹੈ? ਮਤਲਬ ਉਹਨਾਂ ਦੇ ਮਨ ਵਿੱਚ ਕੀ ਚੱਲ ਰਿਹਾ ਹੋਏਗਾ, ਉਹ ਕਿੱਦਾਂ ਸ਼ਰਾਰਤ ਕਰਨਗੇ, ਕੀ ਕਰਨਗੇ, ਇਹਨਾਂ ਦੀ ਸੇਫਟੀ ਸਿਕਿਉਰਿਟੀ ਦਾ ਕਿੱਦਾਂ ਮਾਮਲਾ ਹੋਏਗਾ, ਇਹ ਕੰਸਰਨ ਹੈ। ਕੰਸਰਨ ਇਹ ਨਹੀਂ ਕਿ ਸਾਡੇ ਇੱਥੇ ਤੇ ਸਾਡੇ ਲੋਕੀ ਬਿਲਕੁਲ ਚਿੰਤਾ ਕਰਨਗੇ ਤਾਂ ਸਾਡੇ ਲੋਕੀ ਤੇ ਪੀਸ ਚਾਹੁੰਦੇ ਨੇ, ਸਾਡੇ ਲੋਕੀ ਚਾਹੁੰਦੇ ਨੇ ਕਿ ਠੀਕ ਹੋ ਰਿਹਾ ਮਾਮਲਾ, ਮਾਹੌਲ ਠੀਕ ਬਣਾ ਰਿਹਾ, ਪਰੰਤੂ ਕਿਉਂ ਉਹਦਾ ਜਵਾਬ ਠੀਕ ਮਿਲੇ, ਇਹਦੀ ਚਿੰਤਾ ਕਿੱਦਾਂ ਕੀਤੀ ਜਾਂਦੀ ਹੈ? ਮਤਲਬ ਮੈਂ ਅੱਛੇ ਮਨ ਤੋਂ ਜਾਵਾਂ, ਗਰੇਵਾਲ ਸਾਹਿਬ ਅੱਛੇ ਮਨ ਤੋਂ ਜਾਣ, ਉਧਰੋਂ ਪਾਕਿਸਤਾਨ ਦਾ ਜਿਹੜੇ ਹੁਕਮਰਾਨ ਨੇ ਉਹ ਸ਼ਰਾਰਤ ਨਾ ਕਰਨ, ਇਹਦੀ ਕੋਈ ਗਰੰਟੀ ਨਹੀਂ ਲੈ ਸਕਦਾ।
rp singh ਦੀ ਦਲਜੀਤ ਚੀਮਾ ਦੇ ਇੱਕ ਹੋਰ ਸਟੇਟਮੈਂਟ ਸਾਹਮਣੇ ਆਈ। ਉਹਨਾਂ ਨੇ ਕਿਹਾ ਹੈ ਕਿ ਜਦੋਂ ਮੈਚ ਖੇਡਿਆ ਜਾ ਸਕਦਾ ਹੈ ਤੇ kartarpur sahib ਲਾਂਘਾ ਕਿਉਂ ਨਹੀਂ ਹੁਣ ਤੱਕ ਖੋਲਿਆ ਜਾ ਸਕਦਾ? ਉਸ ਤੇ ਵੀ ਸਵਾਲ ਖੜੇ ਕਰ ਰਹੇ ਨੇ।
ਮੈਚ ਕਿਧਰੇ ਥਰਡ ਕੰਟਰੀ 'ਚ ਹੋ ਰਿਹਾ, ਪਾਕਿਸਤਾਨੀ 'ਚ ਨਹੀਂ ਹੋ ਰਿਹਾ, ਪਹਿਲੀ ਗੱਲ। ਦੂਜੀ ਗੱਲ, ਮੈਚ ਵਿੱਚ 11 ਲੋਕੀ ਨੇ, ਉਹਨਾਂ ਦੀ ਸਿਕਿਉਰਿਟੀ ਅਲੱਗ ਢੰਗ ਨਾਲ ਮੰਨੀ ਗਈ ਹੈ ਔਰ ਇਸ ਕਰਕੇ ਚਿੰਤਾ ਨਹੀਂ। ਇਹ ਅਸੀਂ ਪਾਕਿਸਤਾਨ ਜਾ ਰਹੇ ਹਾਂ, ਪਾਕਿਸਤਾਨ ਵਿੱਚ ਕਿੱਦਾਂ ਸ਼ਰਾਰਤ ਹੋ ਸਕਦੀ ਹੈ ਕੁਝ ਪਤਾ ਨਹੀਂ, ਔਰ ਉਹ ਸ਼ਰਾਰਤ ਕਰਕੇ ਫਿਰ ਇਲਜ਼ਾਮ ਭਾਰਤ ਤੇ ਲਾ ਦੇਣ, ਇਹਦਾ ਵੀ ਕੁਝ ਪਤਾ ਨਹੀਂ। ਇਸ ਕਰਕੇ ਇਹਦੀ ਚਿੰਤਾ ਕੀਤੀ ਜਾ ਰਹੀ ਕਿ ਕੋਈ ਸਾਡੇ ਕਿਸੇ ਜਿਹੜੇ ਵੀ ਸ਼ਰਧਾਲੂ ਜਾਣ, ਉਹਨਾਂ ਨਾਲ ਕੋਈ ਉਨੀ ਕੀ ਘਟਨਾ ਨਾ ਵਾਪਰ ਜਾਏ ਜਾਂ ਕੋਈ ਇਹੋ ਜਿਹੀ ਗੱਲ ਨਾ ਹੋਏ ਜਿਹਦੇ ਕਰਕੇ ਬਾਅਦ 'ਚ ਦਿੱਕਤ ਹੋਏ। ਇਸ ਕਰਕੇ ਇਹ ਚਿੰਤਾ ਕੀਤੀ ਗਈ, ਨਾ ਕਿ ਇਸ ਕਰਕੇ ਕਿ ਸ਼ਰਧਾਲੂਆਂ ਨੂੰ ਰੋਕਣ ਦੀ ਗੱਲ ਹੈਗੀ ਹੈ। ਅੱਗੇ ਵੀ ਕਰਤਾਰਪੁਰ ਦਾ ਸਭ ਦਾ ਲਾਂਘਾ ਕਰੋਨਾ ਤੋਂ ਬਾਅਦ ਖੋਲ੍ਹਿਆ ਹੀ ਸੀ ਸਰਕਾਰ ਨੇ, ਭਾਰਤ ਸਰਕਾਰ ਨੇ ਹੀ ਕਰਤਾਰਪੁਰ ਦਾ ਲਾਂਘਾ ਬਣਵਾਇਆ ਵੀ ਸੀ ਤੇ ਇਸ ਕਰਤਾਰਪੁਰ ਸਾਹਿਬ ਦਾ ਲਾਂਘਾ ਬਣਵਾਇਆ ਵੀ ਸੀ। ਪਰ ਇਹ ਕੋਈ ਮੰਸ਼ਾ ਇਹ ਨਹੀਂ ਕਿ ਬਈ ਅਸੀਂ ਕਿਸੇ ਸ਼ਰਧਾਲੂਆਂ ਨੂੰ ਰੋਕੀਏ ਜਾਂ kartarpur sahib ਜਾਣ ਤੋਂ, nankana sahib ਜਾਣ ਤੋਂ ਜਾਂ ਹੋਰ ਜਿਹੜੇ ਸਾਡੇ ਗੁਰਧਾਮ ਨੇ ਉੱਥੇ ਜਾਣ ਤੋਂ ਰੋਕੀਏ। ਇਹ ਸਿਰਫ ਹੈ ਕਿ ਉਹਨਾਂ ਦੀ ਸਿਕਿਉਰਿਟੀ ਦਾ ਕੰਸਰਨ ਹੈਗਾ। ਇਸ ਵੇਲੇ ਜਿਹੜਾ ਇਨਪੁਟ ਆ ਰਹੇ ਹੋਣਗੇ ਏਜੰਸੀਜ਼ ਨੂੰ, ਉਹ ਠੀਕ ਨਹੀਂ ਆ ਰਹੇ ਹੋਣਗੇ, ਇਸ ਕਰਕੇ ਚਿੰਤਾ ਕੀਤੀ ਗਈ ਹੈ।
ਜੀ, ਚਲੋ ਜਵਾਬ ਲੈਣੇ। ਗਰੇਵਾਲ ਜੀ, rp singh ਜੀ ਕਹਿ ਰਹੇ ਨੇ ਕਿ ਅਸੀਂ ਜੱਥਾ ਇਸ ਕਰਕੇ ਨਹੀਂ ਭੇਜ ਰਹੇ, ਜੇ ਜੱਥਾ ਜਾਂਦਾ ਵੀ ਹੈ ਉੱਥੇ ਉਹਨਾਂ ਦੇ ਮਨਾਂ 'ਚ ਕੀ ਕੁਝ ਹੈ, ਕੋਈ ਸ਼ਰਾਰਤ ਨੂੰ ਅੰਜਾਮ ਦੇ ਦੇਣ ਤੇ ਫਿਰ ਜ਼ਿੰਮੇਵਾਰ ਕੌਣ ਹੋਏਗਾ, ਤੇ ਸਿਕਿਉਰਿਟੀ ਰੀਜ਼ਨ ਹੀ ਮੇਨ ਹੈ, ਤਾਂ ਕਰਕੇ ਅਸੀਂ ਕਿਹਾ ਹੈ ਕਿ ਜੱਥਾ ਨਹੀਂ ਜਾਏਗਾ ਇਸ ਵਾਰ ਪਾਕਿਸਤਾਨ।
ਦੇਖੋ, rp singh ਦੀ ਸਰਕਾਰ ਵਿੱਚ ਬੈਠੇ ਨੇ, ਇਹਨਾਂ ਦੇ ਖਦਸ਼ੇ ਜਿਹੜੇ ਆ ਉਹ ਉਹਦੇ ਤੇ ਮੈਂ ਟਿੱਪਣੀ ਨਹੀਂ ਕਰਦਾ, ਪਰ ਆਖਿਰਕਾਰ ਸਾਨੂੰ ਕਦਮ ਤਾਂ ਵਧਾਉਣਾ ਹੀ ਪਵੇਗਾ ਨਾ, ਅੱਜ ਨਹੀਂ ਤੇ ਕੱਲ ਅਸੀਂ ਵਧਾਵਾਂਗੇ। ਸੋ ਮੈਨੂੰ ਨਹੀਂ ਇਦਾਂ ਲੱਗਦਾ, ਦੇਖੋ ਇਹ ਮੇਰਾ ਵਿਚਾਰ ਹੈ, ਇਹ ਕੋਈ ਮੈਂ ਨਹੀਂ ਇਹ ਕਹਿੰਦਾ ਕਿ ਇਹ ਪੱਕਾ ਤੇ ਸਹੀ ਹੋਏਗਾ ਕਿ ਪਾਕਿਸਤਾਨ ਪਹਿਲਾਂ ਹੀ ਇਸ ਗੱਲ ਦੇ ਲਈ ਜਿਹੜਾ ਬੈਕਫੁੱਟ ਤੇ ਆ ਕਿ ਜਿਵੇਂ ਉਹਨੇ ਸਾਡੇ ਦੇਸ਼ ਦੇ ਅੰਦਰ ਦਖਲ ਦਿੱਤਾ, ਲੋਕਾਂ ਨੂੰ ਮਾਰਿਆ। ਸੋ ਮੈਨੂੰ ਲੱਗਦਾ ਕਿ ਇੱਕ ਹੋਰ ਇਸ ਤਰ੍ਹਾਂ ਦੀ ਗਲਤੀ ਪਾਕਿਸਤਾਨ ਸ਼ਾਇਦ ਨਾ ਕਰੇ।
ਮੈਂ ਆਸ ਕਰਦਾ ਵੀ ਇਹ ਨਾ ਕਰੇ, ਕਿਉਂਕਿ ਇੱਕ ਸਿੱਖ ਆਵਾਮ ਦਾ ਵੱਡਾ ਯੋਗਦਾਨ ਹੈ ਪਾਕਿਸਤਾਨ, ਕਿਉਂਕਿ ਯਾਤਰਾ ਤੌਰ ਤੇ ਆਉਂਦੇ ਨੇ, ਵਿਦੇਸ਼ਾਂ 'ਚੋਂ ਆਉਂਦੇ ਨੇ, NRI ਬਹੁਤ ਵੱਡੀ ਗਿਣਤੀ ਵਿੱਚ ਆਉਂਦੇ ਨੇ, ਤੇ ਦੁਨੀਆ ਦੇ ਅੰਦਰ ਇਸ ਗੱਲ ਤੇ ਬਹੁਤ ਵੱਡੀ ਇੱਕ ਇਲਜ਼ਾਮਬਾਜ਼ੀ ਉਸ ਤੇ ਹੋ ਜਾਏਗੀ ਜੇ ਇਸ ਤਰ੍ਹਾਂ ਦੀ ਕੋਈ ਕੁਤਾਹੀ ਕਿਤੇ ਪਾਕਿਸਤਾਨ ਕਰਦਾ। ਪਰ ਫਿਰ ਵੀ ਅਸੀਂ ਕਹਿੰਦੇ ਹਾਂ, ਕਿਉਂਕਿ ਸਾਡੇ ਕੋਲੇ ਉਹ ਤੰਤਰ ਨਹੀਂ ਹੈਗਾ, ਸਾਡੇ ਕੋਲੇ ਉਹ ਪ੍ਰਬੰਧ ਵੀ ਨਹੀਂ ਹੈਗੇ ਤੇ ਸਾਡੇ ਕੋਲੇ ਉਹ ਅਧਿਕਾਰ ਵੀ ਨਹੀਂ ਹੈਗੇ। ਅਸੀਂ ਤਾਂ ਇਸ ਗੱਲ ਦੀ ਗੱਲ ਕਰ ਸਕਦੇ ਹਾਂ ਕਿ ਜੇ ਅਸੀਂ ਅਮਨ ਦੀ ਗੱਲ ਕਰਨੀ ਆ ਤੇ ਉਹਦੀ ਸ਼ੁਰੂਆਤ ਜਿਹੜੀ ਆ ਜਥੇ ਤੋਂ ਕਰ ਦੇਣੀ ਚਾਹੀਦੀ ਹੈ। ਇਹਦੇ ਵਿੱਚ ਕਿਸੇ ਨੂੰ UNO ਵਰਗੀਆਂ ਸੰਸਥਾਵਾਂ, ਸਾਂਝੀਆਂ ਸੰਸਥਾਵਾਂ ਨੇ, ਜਿਨ੍ਹਾਂ ਨਾਲ ਗੱਲ ਕਰਕੇ ਅਸੀਂ ਕਟਹਿਰੇ ਵਿੱਚ ਖੜਾ ਕਰ ਸਕਦੇ ਹਾਂ ਪਾਕਿਸਤਾਨ ਨੂੰ। ਇਹ ਇੱਕ ਰਸਤਾ ਵਾ ਜਿਹੜਾ ਰਸਤਾ ਅਪਣਾਇਆ ਜਾ ਸਕਦਾ।
ਜੀ rp singh ji, last comment.
ਚਲੋ, ਮੈਂ ਗਰੇਵਾਲ ਸਾਹਿਬ ਦੀ ਗੱਲ ਜਿੱਥੇ ਪਹੁੰਚਾ ਸਕਦਾ ਪਹੁੰਚਾਵਾਂਗਾ, ਉਹਨਾਂ ਦੀ ਜਥੇਬੰਦੀ ਦੀ ਗੱਲ ਵੀ ਪਹੁੰਚਾਵਾਂਗਾ, ਪਰ ਫਿਰ ਵੀ ਜਿਹੜਾ ਕੰਸਰਨ ਹੈਗਾ, ਜਾਨ ਮਾਲ ਦਾ ਕੰਸਰਨ ਹੈਗਾ ਕਿ ਉਹ ਸ਼ਰਾਰਤ ਤੇ ਉਤਰੇ ਹੋਏ ਨੇ। ਇਹ ਠੀਕ ਹੈ ਕਿ ਉਹ ਹਿੰਮਤ ਨਹੀਂ ਕਰਨਗੇ ਜਾਂ ਕੋਸ਼ਿਸ਼ ਨਹੀਂ ਕਰਨਗੇ, ਪਰ ਫਿਰ ਵੀ ਚਾਂਸ ਲੈਣ ਦੀ ਗੱਲ ਹੁੰਦੀ ਹੈ ਕਿ ਕੋਈ ਜਿਹੜੇ ਇਨਪੁਟ ਸਿਕਿਉਰਿਟੀ ਏਜੰਸੀਜ਼ ਕੋਲ ਆ ਰਹੇ ਹੋਣਗੇ, ਉਹਦੇ ਅਨੁਸਾਰ ਸਿਕਿਉਰਿਟੀ ਏਜੰਸੀਜ਼ ਨੇ ਭਾਰਤ ਸਰਕਾਰ ਨੂੰ ਬਰੀਫ ਕੀਤਾ ਹੋਣਾ, ਉਹਦੇ ਅਨੁਸਾਰ ਭਾਰਤ ਸਰਕਾਰ ਨੇ ਫੈਸਲਾ ਲਿੱਤਾ ਹੋਣਾ। ਕੋਈ ਇਹ ਨਹੀਂ ਕਿ ਭਾਰਤ ਸਰਕਾਰ ਦੀ ਮਨਸ਼ਾ ਹੈ ਕਿ ਰੋਕਿਆ ਜਾਏ, ਜਥੇਬੰਦੀ ਨੂੰ ਰੋਕਿਆ ਜਾਏ ਜਾਂ ਕੋਈ ਜੱਥਾ ਜਾਣ ਤੋਂ ਰੋਕਿਆ ਜਾਏ, ਸ਼ਰਧਾਲੂ ਨੂੰ ਜਾਣ ਤੋਂ ਰੋਕਿਆ ਜਾਏ। ਮਤਲਬ ਕੱਲ ਗਰੇਵਾਲ ਸਾਹਿਬ ਵੀ ਲੀਡ ਕਰਨ ਜਥੇ ਬੰਦੇ ਨੂੰ, ਕੱਲ ਉੱਥੇ ਜਾ ਕੇ ਕੋਈ ਉਹਨਾਂ ਦਾ ਕੋਈ ਸ਼ਰਾਰਤ ਹੋ ਜਾਏ, ਕੋਈ ਨਿੱਕੀ ਗੱਲ ਹੋ ਜਾਏ, ਉਹ ਫਿਰ ਬਾਅਦ 'ਚ ਪਛਤਾਵਾ ਕਰਨ ਦਾ ਕੋਈ ਫਾਇਦਾ ਨਹੀਂ, ਉਨੀ ਚਿੰਤਾ ਕਰ ਲੈਣੀ ਚਾਹੀਦੀ ਹੈ। ਪਰ ਫਿਰ ਵੀ ਕੋਈ ਗੱਲ ਹੋਏਗੀ, ਜ਼ਰੂਰ ਮੈਂ ਇਹ ਗੱਲ ਅੱਗੇ ਪਹੁੰਚਾਵਾਂਗਾ।
rp singh ji, ਇਸ ਬਾਬਤ ਤੁਹਾਡੇ ਕੋਲ ਕੋਈ ਜਾਣਕਾਰੀ ਕਿ kartarpur sahib ਜੋ corridor ਲਾਂਘਾ ਹੈ ਉਹ ਕਦ ਤੱਕ ਖੋਲ ਦਿੱਤਾ ਜਾਏਗਾ?
ਦੱਸਿਆ ਨਾ ਜੀ, ਹਾਲੇ ਸਿਕਿਉਰਿਟੀ ਰੀਜ਼ਨਸ ਕਰਕੇ, ਕਿਉਂਕਿ ਜਿਹੜਾ ਇਨਪੁਟ ਸਰਕਾਰ ਕੋਲ ਆ ਰਿਹਾ ਹੋਣਾ ਉਹਦੇ ਵਿੱਚ ਇਹ ਗੱਲ ਆ ਰਹੀ ਹੋਣੀ ਕਿ ਸਿਕਿਉਰਿਟੀ ਦਾ ਕੰਸਰਨ ਹੈਗਾ। ਕੋਈ ਇੱਕ ਵੀ ਆਦਮੀ ਦੀ ਜਾਨ ਮਾਲ ਦੀ ਰੱਖਿਆ, ਇੱਕ ਇੱਕ ਆਦਮੀ ਦੀ ਜਾਨ ਮਾਲ ਦੀ ਰੱਖਿਆ ਕਰਨਾ ਭਾਰਤ ਸਰਕਾਰ ਦੀ ਚਿੰਤਾ ਹੈ।
ਜੀ।
ਕੋਈ ਬਾਹਰ ਫਸ ਜਾਏ, ਕੋਈ ਜਾਏ ਇੱਥੋਂ ਉੱਥੇ ਜਾ ਕੇ ਕੋਈ ਸ਼ਰਾਰਤ ਕਰਕੇ ਫਸ ਜਾਏ, ਫਿਰ ਉਹਨੂੰ ਕੱਢਣਾ, ਉੱਥੋਂ ਕਰਾਉਣਾ ਬੜੀ ਮਿਹਨਤ ਜਾਂਦੀ, ਬੜਾ ਔਖਾ ਕੰਮ ਹੈ। ਇਸ ਕਰਕੇ ਭਾਰਤ ਸਰਕਾਰ ਆਲਰੇਡੀ ਪਹਿਲੇ ਚਿੰਤਾ ਕਰ ਰਹੀ ਹੈ ਔਰ ਜਿੱਦਾਂ ਹਾਲਾਤ ਠੀਕ ਹੋਣਗੇ, ਜਿੱਦਾਂ ਚੀਜ਼ਾਂ ਠੀਕ ਹੋਣਗੀਆਂ, ਉਦਾਂ ਹੀ ਇਹ ਸਾਰੀ ਚੀਜ਼ਾਂ ਵਾਪਸ ਟਰੈਕ ਤੇ ਆ ਜਾਣਗੀਆਂ।
ਜੀ, ਚਲੋ, ਬਹੁਤ ਬਹੁਤ ਸ਼ੁਕਰੀਆ। rp singh BJP ਆਗੂ ਸਾਡੇ ਨਾਲ ਜੁੜੇ, ਬਹੁਤ ਬਹੁਤ ਸ਼ੁਕਰੀਆ। gurcharan grewal SGPC ਮੈਂਬਰ ਵੀ ਸਾਡੇ ਨਾਲ ਜੁੜੇ। ਹਾਲਾਂਕਿ rp singh ਦਾ ਇਹ ਕਹਿਣਾ ਹੈ ਕਿ ਸਿਕਿਉਰਿਟੀ ਰੀਜ਼ਨਸ ਦੇ ਕਰਕੇ ਇਹ ਜੋ ਕੇਂਦਰ ਸਰਕਾਰ ਨੇ ਚਿੱਠੀ ਲਿਖੀ ਹੈ, ਕਿਉਂਕਿ ਜੋ ਏਜੰਸੀਜ਼ ਨੇ ਉਹਨਾਂ ਦੀ ਇਨਪੁਟ ਆ ਰਹੀ ਹੈ ਕੇਂਦਰ ਸਰਕਾਰ ਨੂੰ ਕਿ ਹਾਲੇ ਵੀ ਕਿਸੇ ਸ਼ਰਾਰਤੀ ਘਟਨਾ ਨੂੰ ਅੰਜਾਮ ਜੋ ਹੈ ਪਾਕਿਸਤਾਨ ਵਾਲੇ ਪਾਸਿਓਂ ਦਿੱਤਾ ਜਾ ਸਕਦਾ ਹੈ। ਇਸ ਕਰਕੇ ਸੁਰੱਖਿਆ ਕਾਰਨਾਂ ਦਾ ਹਵਾਲਾ ਦਿੰਦੇ ਹੋਏ ਅਸੀਂ ਇਸ ਵਾਰ ਫੈਸਲਾ ਲਿਆ ਹੈ ਕਿ ਇਹ ਜੋ ਜੱਥੇ ਨੇ ਇਹ ਪਾਕਿਸਤਾਨ ਨਹੀਂ ਜਾਣਗੇ।